ਪੂਜਾ ਕਾਲ ਦੀ ਹੋ ਰਹੀ ਹੈ ਅੱਜ ਧਿਆਨ ਮਾਰੋ ਹਾਂ ਭਲਾ ਅਕਾਲ ਦੀ ਪੂਜਾ ਹੋ ਰਹੀ ਹੈ ਅਕਾਲ ਦੀ ਪੂਜਾ ਵਿੱਚ ਖੁੰਡੀਆਂ ਪੂਜਣੀਆਂ ਆਉਂਦੀਆਂ ਨੇ ਭਲਾ ਦੱਸੋ ਜੀ ਭਲਾ ਅਕਾਲ ਦੀ ਪੂਜਾ ਦੇ ਵਿੱਚ ਜੁੱਤੀਆਂ ਲੈ ਕੇ ਮੱਥੇ ਟਿਕਣੇ ਆਉਂਦੇ ਨੇ ਭਲਾ ਬਜ਼ੁਰਗੋ ਦੱਸੋ ਜੀ ਅਕਾਲ ਦੀ ਪੂਜਾ ਦੇ ਵਿੱਚ ਕੋਈ ਬਾਬੇ ਦੇ ਸਿਮਰਨੇ ਨੂੰ ਮੱਥਾ ਟਿਕ ਜAVE ਆਉਂਦਾ ਹੈ ਭਲਾ ਕਿਉਂਕਿ ਉਹ ਸਿਮਰਨਾ ਕਾਲ ਦਾ ਥੋੜਾ ਉਹ ਤੇ ਕਾਲ ਦਾ ਜਿਹੜਾ ਕਾਲ ਦੇ ਵਾਸ ਹੋ ਗਿਆ ਸੀ ਉਹ ਤੇ ਅਕਾਲ ਹੈ ਕਾਲ ਵੀ ਨੇ ਸਮਝ ਜਿਹੜਾ ਸਮੇਂ ਦੇ ਅਧੀਨ ਚੱਲਦਾ ਸਿਮਰਨਾ ਜਿਹੜਾ ਅਸੀਂ ਮਾਲਾ ਸੀ ਉਹ ਤੇ ਕਾਲ ਦੀ ਸੀ ਪਰ ਸਮੇਂ ਦੇ ਅਧੀਨ ਚੱਲਣ ਵਾਲੀ ਦੀ ਸੀ ਹੁਣ ਮਾਲਾ ਦੀ ਪੂਜਾ ਹੋ ਰਹੀ ਹੈ ਬਾਬਾ ਜੀ ਦੀਆਂ ਜੁੱਤੀਆਂ ਰੱਖ ਕੇ ਮੱਥੇ ਟਿਕਾਏ ਜਾ ਰਹੇ ਨੇ ਬਾਬੇ ਜੀ ਦੀ ਫਲੈਸ਼ ਸਾਹਮਣੇ ਰੱਖੀ ਹੋਈ ਹੈ ਪਬਲਿਕ ਨੇ ਬੜੀ ਪਵਿੱਤਰ ਚੀਜ਼ ਹੈ ਜੀ ਸੰਗਤਾਂ ਹਉਮਾ ਮਾ ਕੇ ਪਹੁੰਚ ਦਰਸ਼ਨ ਕਰਦੀਆਂ ਨੇ ਸੋਚੋ ਕਿੱਥੇ ਚਲੇ ਗਏ ਜੀ ਅਸੀਂ ਐਵੇਂ ਹਿੰਦੂਆਂ ਨੂੰ ਰੋਈ ਜਾਂਦੇ ਅਸੀਂ ਜਿਉ ਸ਼ਿਵਜੀ ਦੀ ਪੂਜਾ ਕਰਾਈ ਜਾਂਦੇ ਆ ਉਹ ਵਿਸ਼ਨੂ ਦੀ ਪੂਜਾ ਕਰਾਈ ਜਾਂਦੇ ਆ ਅਸੀਂ ਘਟਾਂ ਕਿਤੇ ਸਾਨੂੰ ਤੇ ਇਹ ਤੋਂ ਵੀ ਅੱਗੇ ਲੰਘਾਤਾ ਉਹਨਾਂ ਨੇ ਤੇ ਜੇ ਕੋਈ ਪ੍ਰਚਾਰਕ ਬੋਲੇ ਲਈ ਜੀ ਤੇ ਗਰਮ ਪਰ ਕਿਉਂ ਜੀ ਪ੍ਰਚਾਰਕ ਦਾ ਫਰਜ਼ ਬੰਦਾ ਨੂੰ ਦੱਸਣਾ ਸੰਗਤ ਨੂੰ ਵੀ ਇਹ ਮਨਮਤ ਹੋ ਰਹੀ ਹੈ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਕਹਿ ਦਿੱਤਾ ਆਦੋਂ ਮੈਂ ਕੌਣ ਉਪਾਉ ਕਰੂੰ ਕਿਹੜਾ ਉਪਾਅ ਕੀਤਾ ਜਾਏ ਜੇ ਬਿਦ ਮਨ ਕੋ ਸਹਿਸਾ ਚੁੱਕੇ ਇਹ ਸਹੀ ਮਹੀ ਹੋਈ ਹੈ ਨਾ ਦੁਨੀਆ ਸਹਿਮ ਕਰਕੇ ਤੁਰੇ ਫਿਰਦੇ ਹੋਰ ਮੰਨ ਲਓ ਮੈਨੂੰ ਕੋ ਸਹਿਮ ਨਹੀਂ ਆਸੀ ਰੋਜ਼ ਪੰਜਾਬ ਦੀਆਂ ਛੜਕਾਂ ਤੇ ਹੁੰਮਦੇ ਕਿੰਨੀਆਂ ਕਬਰਾਂ ਆਉਂਦੀ ਅਸੀਂ ਵਹਿੰਦੇ ਵੀ ਨਹੀਂ ਕਿਸੇ ਕਬਰ ਵੱਲ ਵੀ ਭਾਵ ਕੇ ਮੱਥਾ ਕਈ ਵਹਿੰਦੇ ਹੋਣਗੇ ਨਾ ਵੀ ਇਹ ਨਹੀਂ ਮੱਥਾ ਟੇਕਦੇ ਵੀ ਇਹਨਾਂ ਦੀ ਗੱਡੀ ਉੱਤੇ ਜਾ ਕੇ ਮੋਦੀ ਹੋ ਜਾਣੀ ਅਸੀਂ ਕਹੀ ਇਹਨੇ ਸਾਡਾ ਗੁਰੂ ਵੱਡਾ ਫਕਰ ਆ ਕੇ ਵੇਖਿਆ ਸਾਡੀ ਗੱਡੀ ਅੱਗੇ ਫਕਰ ਵੱਡਾ ਕੇ ਗੁਰੂ ਵੱਡਾ ਜੀ ਤੇ ਸਾਡੇ ਸਾਡੀ ਹਾਲਤ ਵੇਖ ਲਓ ਵੀ ਕੰਧ ਦੇ ਨਾਲ ਗੁਰਦੁਆਰਾ ਸਾਂਝਾ ਹੁੰਦਾ ਸਾਡਾ ਐਨ ਕੰਧ ਗੁਰਦੁਆਰੇ ਦੇ ਨਾਲ ਹੁੰਦੀ ਆ ਉੱਥੇ ਮੱਥਾ ਟੇਕਣ ਨਹੀਂ ਆਉਣਾ ਆਪਣੇ ਘਰੋਂ ਵੀਰਵਾਰ ਦੂਰ ਤੇਲ ਪਾਉਣ ਜਾਣਾ ਜਰੂਰ ਤੇਲ ਪਹੁੰਚਣ ਵਾਸਤੇ ਉੱਥੇ ਪਹੁੰਚਣਾ ਅਸੀਂ ਕਿੰਨੇ ਡਰਾਕਲ ਹੋ ਗਏ ਹਾਂ ਡਰੇਲੇ ਪਿਆ ਸੀ ਕਿੰਨੇ ਕਮਜ਼ੋਰ ਦਿਲ ਹੋ ਗਏ ਅਸੀਂ ਮਾਨਸਿਕ ਤੌਰ ਤੇ ਅਸੀਂ ਬਹੁਤ ਨੀਵੇਂ ਜਾ ਚੁੱਕੇ ਹਾਂ ਕਿਉਂਕਿ ਸਾਨੂੰ ਸਮਝ ਨਹੀਂ ਗੁਰੂ ਪਾਤਸ਼ਾਹ ਨੇ ਕੀ ਕਿਹਾ ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਿਦੀਪੁਰਬ ਨੂੰ ਤੁਸੀਂ ਸਮਾਗਮ ਰੱਖੇ ਨੇ ਹੁਣ ਧਿਆਨ ਮਾਰੋ ਭਲਾ ਜਿਹੜੇ ਉਹ 16 ਵਿਪਰ ਪੰਡਤ 16 ਇਲਾਕਿਆਂ ਦੇ ਆਗੂ ਨੇ ਉਹ ਮਾਮੂਲੀ ਬੰਦੇ ਨਹੀਂ ਏ 16 ਇਲਾਕਿਆਂ ਦੇ ਆਗੂ ਨੇ ਉਹ ਧੰਗ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੋ ਆਏ ਕੀ ਲੈਣਾ ਆਏ ਸੀ ਭਲਾਓ ਜੀ ਉਹਨਾਂ ਨੇ ਕਿ ਕੀ ਆਖਿਆ ਸੀ ਭਲਾ ਵੀ ਸਾਡੇ ਜਨੇਊ ਉਤਾਰੇ ਜਾ ਰਹੇ ਨੇ ਤੇ ਕਿਰਪਾ ਕਰਕੇ ਸਾਡੀ ਮਦਦ ਕਰੋ ਸੋਚੋ ਭਲਾ ਪਹਿਨੋ ਇੱਕ ਵਾਰ ਸੋਚੋ ਜਿਨ੍ਹਾਂ ਦੀ ਉਹ ਸਦੀਆਂ ਤੋਂ ਪੂਜਾ ਕਰਦੇ ਕੋਈ ਵੀ ਉਹਨਾਂ ਦਾ ਦੇਵੀ ਦੇਵਤਾ ਸ਼ਸਤਰ ਤੋਂ ਬਿਨਾ ਨਹੀਂ ਹੈਗਾ ਸਾਰੇ ਥਿਆਰਾਂ ਵਾਲੇ ਉਹ ਜਿਨ੍ਹਾਂ ਦੀ ਪੂਜਾ ਕਰਦੇ ਆ ਨਾ ਐਡਾ ਤਕੜਾ ਤਰਸੂਲ ਸ਼ਿਵਜੀ ਦੇ ਕੋਲ ਵੀ ਆ ਵਿਸ਼ਨੂੰ ਵੀ ਸ਼ਸਤਰਧਾਰੀ ਆ ਸਾਰੇ ਦੇਵੀ ਦੇਵਤੇ ਹਨੂਮਾਨ ਗੁਰਜ ਲਈ ਫਿਰਦਾ ਸਾਰੇ ਦੇਵੀ ਦੇਵਤੇ ਸ਼ਸਤਰਾਂ ਵਾਲੇ ਪਰ ਜਦੋਂ ਲੋੜ ਪਈ ਦੱਸੋ ਕੁਛੋ ਦੱਸ ਕੇ ਉੱਚੀ ਬੋਲ ਕੇ ਦੱਸੋ ਬਜਰੋ ਕਿੱਥੇ ਗਏ ਹੋ ਜਿੰਨੇ ਦੇਵੀ ਦੇਵਤੇ ਸ਼ਸਤਰਾਂ ਵਾਲੇ ਜਦੋਂ ਲੋੜ ਪਈ ਕਿੱਥੇ ਗਏ ਭਲਾ ਲੱਭੇ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਆ ਗਏ। ਕੀ ਆਖਿਆ ਉਹਨਾਂ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਸੈਵੇਂ ਸੀ ਨਾ ਅੰਦਰੋਂ। ਡਰੇ ਹੁਣ ਤੁਹਾਡੇ ਘਰ ਤੁਹਾਡੇ ਪਿੰਡ ਤੇ ਕੋਈ ਕਬਜ਼ਾ ਕਰ ਲੈ। ਤੇ ਤੁਸੀਂ ਕਿਸੇ ਧਰਮ ਦੇ ਵਿਆਖਿਆ ਕਰਨ ਵਾਲੇ ਕੋ ਜਾਓ ਨਾ ਸਾਡੀ ਬੋੜੀ ਕਰ ਸਾਡੀ ਮਦਦ ਕਰ। ਕਿੰਨੀ ਆਸ ਲਾ ਕੇ ਆਏ ਹੋਣਗੇ। ਹੈ ਸਾਨੂੰ ਇੰਨੀ ਆਸ ਗੁਰੂ ਤੇ। ਇੰਨਾ ਭਰੋਸਾ ਸੀ ਗੁਰੂ ਤੇ ਰੱਖਿਆ। ਓ ਕਿਥੋਂ ਚੱਲ ਕੇ ਆਏ ਧੰਗੁਰੂ ਤੇਗਬਹਾਦਰ ਸਿਰ ਦੇ ਆਣ ਕੇ ਚਰਨਾ ਚ ਕਹਿੰਦੇ ਮਹਾਰਾਜ ਸਾਡੀ ਕਿਸੇ ਨੇ ਬਾਹ ਨਹੀਂ ਫੜੀ ਅਸੀਂ ਜਿਨ੍ਹਾਂ ਦੇ ਅੱਗੇ ਨਾਰੀਅਲ ਪੰਨੇ ਜਿਨ੍ਹਾਂ ਦੇ ਅੱਗੇ ਦੋ ਦੋ ਵਾਰੀ ਜਾ ਕੇ ਟੱਲੀਆਂ ਖੜਕਾਈਆਂ ਸਾਡੀ ਕਿਸੇ ਨੇ ਬਾਹ ਨਹੀਂ ਫੜੀ ਦੁਆਈ ਰੱਬ ਦੀ ਅਸੀਂ ਤੁਹਾਡੇ ਕੋਲ ਆਏ ਅਗਲੀ ਗੱਲ ਸੁਣੋ ਜੀ ਮਹਾਰਾਜ ਨੇ ਆਖੀ ਮਹਾਰਾਜ ਨੇ ਆਖਿਆ ਫਿਰ ਇੰਜ ਕਰੋ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਕਬੂਲ ਕਰਨ ਲੱਗਾ ਸੀ ਸਾਰੇ ਕਬੂਲ ਕਰ ਲਵਾਂਗੇ ਪਹਾਗਾ ਵਾਲਿਓ ਇਹ ਗੱਲ ਮਾਮੂਲੀ ਨਹੀਂ ਉਹਨਾਂ ਨੇ ਵਿਸ਼ਵਾਸ ਕਰ ਲਿਆ ਜਾ ਕੇ ਔਰੰਗਜ਼ੇਬ ਤੱਕ ਸੁਨੇਹਾ ਪਹੁੰਚਾਤਾ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸਲਾਮ ਚ ਲਾਇਆ ਸੀ ਸਾਰੇ ਹੀ ਤੇਰੀ ਇਨਮਾਂ ਲਵਾਂਗੇ ਪਹਾਗਾ ਵਾਲਿਓ ਬਿਨਾਂ ਵਿਸ਼ਵਾਸ ਤੋਂ ਤੇ ਗੱਲ ਕਹਿ ਵੀ ਨਹੀਂ ਸਕਦੇ ਹੋ ਉਹਨਾਂ ਨੂੰ ਵਿਸ਼ਵਾਸ ਹੀ ਨਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਡੋਲਾ ਨਹੀਂ ਸਕਣਗੇ ਔਰੰਗਜ਼ੇਬ ਤੂੰ ਆਪਣੀ ਪੂਰੀ ਸਰਕਾਰ ਦਾ ਤਨ ਦੇ ਹੀ ਨਾ ਜੋਰ ਲਾ ਲੈ ਜਿਸ ਗੁਰੂ ਤੇਗ ਬਹਾਦਰ ਸਾਹਿਬ ਤੇ ਅਸੀਂ ਮਾਨ ਕਰਕੇ ਆਏ ਆ ਉਹ ਆਪਣਾ ਸਰੀਰ ਤਾਂ ਲੇਖੇ ਲਾ ਦੇਣਗੇ ਪਰ ਸਾਡੇ ਵਿਸ਼ਵਾਸ ਨੂੰ ਕਦੀ ਠਕਰਾਉਣਗੇ ਨਹੀਂ ਸਿਖਾਏ ਪਰੋਸਾ ਤੈਨੂੰ ਇਹ ਤੇ ਇਹ ਨਾ ਵਿਸ਼ਵਾਸ ਹੈ ਉਹ ਕਸ਼ਮੀਰੀ ਪੰਡਿਤ ਬ੍ਰਾਹਮਣ ਕੁਝ ਵਿਸ਼ਵਾਸ ਕਰਕੇ ਆਏ ਧੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਉੱਪਰ ਤੇ ਧੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਜਾ ਕੇ ਉਹਨਾਂ ਨੂੰ ਕਹਿ ਦੋ ਕਿ ਸਾਡਾ ਧਾਰਮਿਕ ਆਗੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੇ ਉਹਨਾਂ ਨੂੰ ਇਸਲਾਮ ਚ ਲਾਇਓ ਸੀ ਸਾਰੇ ਆ ਜਾਵਾਂਗੇ ਹੈ ਜੇ ਸਿੱਖਾ ਤੈਨੂੰ ਇਹਨਾਂ ਵਿਸ਼ਵਾਸ ਤੇਰੀ ਬੇਵਿਸ਼ਵਾਸੀ ਨੇ ਡੇਰੇ ਪੈਦਾ ਕਰ ਦਿੱਤੇ ਤੇਰੀ ਬੇਵਿਸ਼ਵਾਸੀ ਨੇ ਕਬਰਾਂ ਪੈਦਾ ਕਰ ਦਿੱਤੀਆਂ ਤੇਰੀ ਬੇਵਿਸ਼ਵਾਸੀ ਨੇ ਚੱਲਦੇ ਪਾਣੀਆਂ 'ਚ ਨਾਰੀਓਂ ਸਤਾ ਦਿੱਤੇ ਤੇਰੀ ਬੇਵਿਸ਼ਵਾਸੀ ਨੇ ਹੱਥਾਂ ਦੇ ਵਿੱਚ ਧਾਗੇ ਬਣਾਵਾ ਦਿੱਤੇ ਤੇਰੀ ਬੇਵਿਸ਼ਵਾਸੀ ਨੇ ਅਦ੍ਰਕਤਾਂ ਦੇ ਨਾਲ ਤਰ੍ਹਾਂ-ਤਰ੍ਹਾਂ ਦੇ ਧਾਗੇ ਬਨਵਾ ਦਿੱਤੇ ਤੇਰੀ ਬੇਵਿਸ਼ਵਾਸੀ ਨੇ ਜਿਹੜੀ ਜਗ੍ਹਾ ਨੂੰ ਕੋਈ ਪੁੱਛਦਾ ਨਹੀਂ ਸੀ ਉੱਥੇ ਦੀਵੇ ਜਗਾ ਦਿੱਤੇ بڑے بڑے ਕਲਸ਼ ਸੋਨੇ ਦੇ ਚੜ ਗਏ ਤੇਰੀ ਬੇਵਿਸ਼ਵਾਸੀ ਆ ਤੂੰ ਹੀ ਡਗਾ ਕੀਤਾ ਤੂੰ ਸਿਰ ਚਕਾਇਆ ਤੇਰੇ ਵਾਲੇ ਵੇਖ ਕੇ ਇੱਕ ਨੇ ਚਕਾਇਆ ਮੁੜ ਕੇ ਦੋਨੇ ਚਕਾਇਆ ਮੁੜ ਕੇ ਤਿੰਨਾ ਨੇ ਚਕਾਇਆ ਜੇ ਤੇਰੇ ਤੇ ਕੋਈ ਸਵਾਲ ਕਰਦਾ ਉਹ ਕਬਰਾਂ ਦੇ ਅੱਗੇ ਮੱਥਾ ਟੇਕਣ ਵਾਲਿਆ ਅਸੀਂ ਜਿਨ੍ਹਾਂ ਦੇ ਅੱਗੇ ਹਜ਼ਾਰਾਂ ਸਾਲਾਂ ਤੋਂ ਦੇਵੀ-ਦੇਵਤਿਆਂ ਕੇ ਮੱਥੇ ਟਿਕਾਏ ਹੋਏ ਲੋੜ ਪੈਣ ਤੇ ਨਾ ਸਾਡੀ ਬਾਹ ਨਹੀਂ ਫੜੀ ਤੇ ਫਾਣੀ ਤੇਰੀ ਵੀ ਨਹੀਂ ਹੈ। ਮੈਂ ਸਵਾਲ ਕਰਦਾ ਜੀ ਮੇਰੀਓ ਭੈਣੋਂ ਤੁਸੀਂ ਸਵਾਲ ਕਰ ਸਕਦੇ ਹੋ। ਕੋਈ ਦੱਸੇਗਾ ਵੀ ਸਾਡੇ ਘਰ ਚ ਆਹ ਪ੍ਰੋਬਲਮ ਆ ਗਈ ਤੇ ਫੱਕਰ ਪ੍ਰਗਟ ਹੋ ਕੇ ਸਾਡੇ ਘਰ ਆਣ ਕੇ ਆ ਲਗਾ ਮੈਂ ਤੁਹਾਡੀ ਮਤ ਕਰਦਾ। ਪਿੰਡ ਵਿੱਚ ਵੀ ਬਾਤ ਜਾਂਦੀ ਹੋਏਗੀ ਕੋਈ ਆਣ ਕੇ ਪੁੱਛੇ ਜੀ ਮੈਂ ਜਵਾਬ ਦੇਣ ਨੂੰ ਤਿਆਰ ਆ। ਵੀ ਕੋਈ ਕਵੇ ਜੀ ਸਾਡੇ ਆਹ ਵਿਵਤਾਨ ਪੇ ਫੱਕਰ ਪ੍ਰਗਟ ਹੋ ਗਿਆ ਉਹਨੇ ਕਿਹਾ ਵੀ ਪਰਵਾਹ ਨਾ ਕਰ ਮੈਂ ਤੇਰੇ ਨਾਲ ਮੁਰਦੇ ਕਦੀ ਬੋਲਦੇ ਹੁੰਦੇ ਜੀ ਇਥੇ ਜਿਉਂਦੇ ਬੰਦੇ ਨਹੀਂ ਬੋਲਦੇ ਮੁਰਦਿਆਂ ਕਿੱਥੋਂ ਬੋਲਣਾ ਜਿਉਂਦਾ ਬੰਦਾ ਨਹੀਂ ਬੋਲਦਾ ਮੁਰਦੇ ਕਿੱਥੋਂ ਬੋਲਣਾ ਪਰ ਇਥੇ ਕਿੰਨਾ ਬੰਦਾ ਬੇਵਸ ਹੋਏਗਾ ਜਿਹੜਾ ਮੁਰਦੇ ਨੂੰ ਕਹਿੰਦਾਗਾ ਤੂੰ ਮੇਰੀ ਮਤ ਕਰ ਮੈਂ ਤੇ ਗਿਆ ਗੁਜਰਿਆ ਹੁਣ ਅੰਦਾਜ਼ਾ ਲਾਓ ਭਲਾ